ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਜੋ ਕਿ ਪਿੰਡ ਸੈਦੇਵਾਲਾ ਅਤੇ ਜ਼ਿਲ੍ਹਾ ਮਾਨਸਾ ਦੇ ਵਿੱਚ ਸੁਸ਼ੋਭਿਤ ਹੈ। ਇਸ ਅਸਥਾਨ ਤੇ ਧੰਨ ਗੁਰੂ ਅਮਰਦਾਸ ਜੀ ਦੇ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਸਨ। ਇਹ ਉਹ ਜੋੜਾ ਸਾਹਿਬ ਹੈ ਜਿਸ ਨਾਲ ਭਾਈ ਸਚਨ ਸੱਚ ਜੀ ਨੇ ਇੱਕ ਝੱਲੀ ਨੂੰ ਠੀਕ ਕੀਤਾ ਸੀ। ਇਹ ਝੱਲੀ ਇੱਕ ਰਾਣੀ ਸੀ। ਇਹ ਜਦੋਂ ਦਰਬਾਰ ਸਾਹਿਬ ਵਿੱਚ ਧੰਨ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਵਾਸਤੇ ਪੁੱਜੀ ਸੀ ਤਾਂ ਇਹਨੇ ਘੁੰਡ ਕੱਢ ਲਿਆ ਸੀ। ਧੰਨ ਗੁਰੂ ਅਮਰਦਾਸ ਜੀ ਦੇ ਮੂੰਹੋਂ ਸਹਿਜਵਾ ਬੋਲ ਨਿਕਲ ਗਏ, ਇਹ ਝੱਲੀ ਕੌਣ ਹੈ? ਤਾਂ ਇਹ ਰਾਣੀ ਸੱਚੀ ਝੱਲੀ ਹੋ ਗਈ ਤੇ ਫਿਰ ਜੰਗਲਾਂ ਨੂੰ ਨੱਸ ਗਈ ਸੀ। ਜੰਗਲਾਂ ਵਿੱਚ ਜਦੋਂ ਭਾਈ ਸਚਨ ਸੱਚ ਜੀ ਲੱਕੜਾਂ ਇਕੱਠੀਆਂ ਕਰ ਰਹੇ ਸੀ ਤਾਂ ਇਹ ਉਹਨਾਂ ਨੂੰ ਮਿਲੀ ਅਤੇ ਉਹਨਾਂ ਦੇ ਗਲ ਪੈ ਗਈ। ਫਿਰ ਜਦੋਂ ਭਾਈ ਸਚਨ ਸੱਚ ਜੀ ਦਰਬਾਰ ਸਾਹਿਬ ਵਿੱਚ ਧੰਨ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਵਾਸਤੇ ਪੁੱਜੇ ਤਾਂ ਉਹਨਾਂ ਨੇ ਸਾਰੀ ਘਟਨਾ ਜਿਹੜੀ ਹੈ ਉਹ ਧੰਨ ਗੁਰੂ ਅਮਰਦਾਸ ਜੀ ਨੂੰ ਦੱਸੀ। ਤਾਂ ਫਿਰ ਉਹਨਾਂ ਨੂੰ ਧੰਨ ਗੁਰੂ ਅਮਰਦਾਸ ਜੀ ਨੇ ਆਪਣੇ ਚਰਨਾਂ ਦਾ ਜੋੜਾ ਬਖਸ਼ਿਆ ਅਤੇ ਕਿਹਾ ਕਿ ਉਸ ਸ਼ੁਦੈਣ ਦੇ ਮੱਥੇ ਨੂੰ ਛੁਹਾ ਦੇਈਂ, ਉਹ ਠੀਕ ਹੋ ਜਾਏਗੀ। ਤਾਂ ਭਾਈ ਸਚਨ ਸੱਚ ਜੀ ਨੇ ਉਹ ਜੋੜਾ ਉਸ ਝੱਲੀ ਦੇ ਮੱਥੇ ਨੂੰ ਛੁਹਾਇਆ ਤਾਂ ਉਹ ਝੱਲੀ ਨੂੰ ਸੁੱਧ ਆ ਗਈ ਅਤੇ ਉਹ ਠੀਕ ਹੋ ਗਈ। ਤੇ ਅੱਜ ਇਸ ਸਥਾਨ ਤੋਂ ਲੱਖਾਂ ਲੋਕ ਜਿਹੜੇ ਨੇ ਉਹ ਇਸੇ ਹੀ ਤਰ੍ਹਾਂ ਇਸ ਜੋੜਾ ਸਾਹਿਬ ਦੇ ਮੱਥੇ ਤੇ ਛੁਹਾਉਣ ਨਾਲ ਠੀਕ ਹੋ ਕੇ ਗਏ ਨੇ। ਜੇ ਕੋਈ ਮੰਦਬੁੱਧੀ ਹੈ ਜਾਂ ਦਿਮਾਗੀ ਤੌਰ ਤੇ ਅਪਸੈਟ ਹੈ।